ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮਹਿਰਾਜ, ਜਿਲ੍ਹਾ ਬਠਿੰਡਾ, ਤਹਿਸੀਲ ਫੂਲ। ਦੋਸਤੋ, ਅੱਜ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਤਿੰਨ ਚਾਰ ਦੇ ਕਰੀਬ ਨਗ ਜਿਹੜੇ ਬਾਈ ਨੇ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਕਾਲੇ ਰੰਗ ਦੀ jarsey ਵੈੜ ਵਿਕਾਊ ਕੀਤੀ, ਦੂਜੇ ਸੂਏ ਸੂਣ ਲਈ ਤਿਆਰ ਆ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਚਾਰ ਤੋਂ ਪੰਜ ਦਿਨ ਹਜੇ ਕੱਚੀ ਆ। ਤੋਕੜ ਗੱਭਣ ਬਾਈ ਕਹਿੰਦਾ ਆਪਾਂ ਗਾਂਵ ਖਰੀਦੀ ਸੀ, ਆਪਣੀ ਘਰ ਦੀ ਨੀਗੀ। ਤੋਕੜ ਗੱਭਣ ਦੋਸਤੋ ਬਾਈ ਕਹਿੰਦਾ ਤਿੰਨਾਂ ਮਹੀਨੇ ਦੀ ਗੱਭਣ ਸੀ ਜਦੋਂ ਮੈਂ ਖਰੀਦੀ ਸੀਗੀ ਤੇ ਨੌ ਲੀਟਰ ਦੁੱਧ ਥੱਲੇ ਤਿਆਰ ਸੀਗਾ। ਹੁਣ ਬਾਈ ਕਹਿੰਦਾ ਡੇਟ ਮੁਤਾਬਕ ਚਾਰ ਪੰਜ ਦਿਨ ਹਜੇ ਕੱਚੀ ਆ ਤੇ ਬਾਈ ਕਹਿੰਦਾ ਉਮੀਦ ਹੈ ਐਤਕੀ ਪੰਦਰਾਂ ਸੋਲਾਂ ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ, ਜੇ ਤੁਰੂਗੀ ਤਾਂ ਹਵਾਨਾ ਤੁਸੀਂ ਜ਼ਰੂਰ ਚੈੱਕ ਕਰਿਓ। ਹੁਣ ਤੋਰ ਕੇ ਜਿਹੜੀ ਚੈੱਕ ਦਿਖਾਵਾਂਗੇ ਦੋਸਤੋ। ਆਹ ਦੇਖ ਸਕਦੇ ਆ,
ਅੰਦਰ ਬੰਦ।
ਆਹ ਦੇਖ ਸਕਦੇ ਹਾਂ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ। ਹਵਾਨਾ ਦੋਸਤੋ ਵੱਛੀ ਹੈ ਸੋਹਣਾ, ਫਿਟਿੰਗ ਵਾਲਾ ਹਵਾਨਾ। ਥਣ ਦੋਸਤੋ ਸੋਹਣੇ ਆ ਚਾਰੇ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਥਣ ਲੱਗੇ ਹੋਏ ਚਾਰੇ। ਆਹ ਦੇਖ ਸਕਦੇ ਹਾਂ ਦੋਸਤੋ, ਫੋਰ ਸ਼ੰਕ ਭੋਰਾ ਨਹੀਂ, ਹਵਾਨਾ ਦੋਸਤੋ ਸੋਹਣਾ ਫਿਟਿੰਗ ਵਾਲਾ ਵੱਛੀ ਦਾ। ਉਮੀਦ ਆ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਪੰਦਰਾਂ ਸੋਲਾਂ ਲੀਟਰ ਦੁੱਧ ਵੱਛੀ ਦੋਸਤੋ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਹਵਾਨਾ ਸੋਹਣਾ ਵੱਛੀ ਦਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਦੋਸਤੋ, ਸੋਹਣੀ ਆ ਵੱਛੀ ਬਾਈ ਦੀ। ਤੇ ਆਹ ਦੋਸਤੋ ਥਣ ਦੇਖ ਸਕਦੇ ਆ ਚਾਰੇ, ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਥਣ ਲੱਗੇ ਚਾਰੇ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਬਿਆਲੀ ਹਜ਼ਾਰ ਰੁਪਈਆ, ਉਹ ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ ਜੇ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।